ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਮੋਹਾਲੀ ਦੇ ਪਿੰਡ ਬਲੌਂਗੀ 'ਚ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਭਲਾਈ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਨੇ ਇਸ ਮੌਕੇ ਵੱਖ-ਵੱਖ ਸਟਾਲਾਂ ਦਾ ਦੌਰਾ ਕੀਤਾ ਤੇ ਵੱਖ-ਵੱਖ ਯੋਜਨਾਵਾਂ ਦੇ ਲਾਭਪਾਤਰੀਆਂ ਨਾਲ ਗੱਲਬਾਤ ਕੀਤੀ। ਇਸ ਤੋਂ ਪਹਿਲਾਂ ਖਰੜ ਬਲਾਕ ਦੇ ਪਿੰਡ ਪਨੂੰਆਂ ਅਤੇ ਮਦਨਹੇੜੀ ਵਿਖੇ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਭਲਾਈ ਸਕੀਮਾਂ ਬਾਰੇ ਜਾਣੂ ਕਰਵਾਉਣ ਅਤੇ ਲਾਭਪਾਤਰੀਆਂ ਨੂੰ ਸੇਵਾਵਾਂ ਦੇਣ ਲਈ ਵੱਖ-ਵੱਖ ਵਿਭਾਗਾਂ ਵੱਲੋਂ ਕੈਂਪ ਲਗਾਏ ਗਏ, ਜਿਸ ਦਾ ਲੋਕਾਂ ਨੇ ਲਾਹਾ ਲਿਆ। ਮਾਤਰੂ ਵੰਦਨਾ ਸਕੀਮ ਦੀ ਲਾਭਪਾਤਰੀ ਮਹਿਲਾ ਯਾਸੀਨ ਨੇ ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਦੱਸਿਆ ਕਿ ਉਸ ਨੂੰ ਜਣੇਪੇ ਤੋਂ ਪਹਿਲਾਂ ਅਤੇ ਬਾਅਦ ਵਿੱਚ ਆਂਗਣਵਾੜੀ ਵੱਲੋਂ ਸਹੂਲਤਾਂ ਦਿੱਤੀਆਂ ਗਈਆਂ। ਮੁਫਤ ਪੌਸ਼ਟਿਕ ਖੁਰਾਕ ਸਮੇਤ ਉਸ ਦਾ ਅਤੇ ਉਸ ਦੇ ਬੱਚੇ ਦਾ ਮੁਫਤ ਟੀਕਾਕਰਨ ਵੀ ਕੀਤਾ ਗਿਆ। ਇਸ ਤੋਂ ਇਲਾਵਾ ਉਸ ਦੇ ਬੈਂਕ ਖਾਤੇ ਵਿੱਚ ਸਿੱਧੇ 5000 ਰੁਪਏ ਵੀ ਆਏ, ਜਿਸ ਲਈ ਉਸ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਮੇਰੀ ਬੇਟੀ ਹੋਏ ਤੇ ਸਾਨੂੰ 5000 ਰੁਪਈਆ ਦਿੱਤਾ ਤੇ ਮੈਂ ਉਹਨਾਂ ਦੀ FD ਕਰਾਤੀ। ਸਾਨੂੰ ਰਾਸ਼ਨ ਵੀ ਫ੍ਰੀ ਮਿਲਦਾ ਹੈ ਤੇ ਕਣਕ ਵੀ ਫ੍ਰੀ ਮਿਲਦੀ ਹੈ।
ਆਯੁਸ਼ਮਾਨ ਭਾਰਤ ਸਕੀਮ ਤਹਿਤ 5 ਲੱਖ ਤੱਕ ਦਾ ਸਿਹਤ ਬੀਮਾ ਮਿਲਣ ਤੇ ਲਾਭਪਾਤਰੀ ਬਲਵਿੰਦਰ ਸਿੰਘ ਨੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ।
ਤੇ ਸਾਡਾ ਆਯੁਸ਼ਮਾਨ ਮੋਦੀ ਸਰਕਾਰ ਦੇ ਵੱਲੋਂ ਕਾਰਡ ਬਣਿਆ ਹੋਇਆ ਜੀ, ਜਿਹਦੇ 5 ਲੱਖ ਤੱਕ ਦੀ ਮੈਡੀਕਲ ਦੀ ਸਹੂਲਤ ਮਿਲ ਰਹੀ ਹੈ ਜੀ।
ਸ਼ੁਕਰੀਆ।
ਤੇ ਅੱਜ ਸਾਡੇ ਪਿੰਡ ਸਕੂਲ ਦੇ ਵਿੱਚ ਵੈਨ ਆਈ ਹੈ ਜੀ, ਜਿਹਦੇ ਵਿੱਚ ਜ਼ੀਰੋ ਬੈਲੈਂਸ ਤੋਂ ਖਾਤਾ ਖੋਲ੍ਹ ਰਹੇ ਹਾਂ, ਜਿਹਦੇ ਵਿੱਚ 4 ਲੱਖ ਦਾ ਬੀਮੇ ਦੀ ਸਹੂਲਤ ਹੈ ਜੀ।
ਪਨੂੰਆਂ ਪਿੰਡ ਦੀ ਪਰਮਜੀਤ ਕੌਰ ਅਤੇ ਦਰਸ਼ਨ ਕੌਰ ਨੇ ਸਵੱਛ ਭਾਰਤ ਅਭਿਆਨ ਤਹਿਤ ਪਖਾਨੇ ਬਣਾਉਣ ਲਈ 15-15 ਹਜ਼ਾਰ ਰੁਪਏ ਦੀ ਰਾਸ਼ੀ ਮਿਲਣ ਤੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਜ਼ੀਰੋ ਬੈਲੈਂਸ ਦਾ ਖਾਤਾ ਖੁਲਾਇਆ। ਹਾਂਜੀ, ਸ਼ੁਕਰੀਆ ਮੋਦੀ ਦਾ।
ਤੇ ਮੋਦੀ ਸਰਕਾਰ ਵੱਲੋਂ ਜਿਹੜੀ ਸਕੀਮਾਂ ਚਲਾਈਆਂ ਜਾ ਰਹੀਆਂ, ਅੱਜ ਸਾਡੇ ਮੋਬਾਈਲ ਵੈਨ ਆਈ ਹੈ ਜੀ, ਉਹਨਾਂ ਨੇ ਸਾਨੂੰ ਬਹੁਤ ਵਧੀਆ ਸਕੀਮਾਂ ਬਾਰੇ ਦੱਸਿਆ ਜੀ। ਤੇ ਹੁਣ ਮੈਂ ਆਪਣਾ ਜ਼ੀਰੋ ਬੈਲੈਂਸ ਖਾਤਾ ਖੁਲਾਇਆ, ਮੈਨੂੰ ਬਹੁਤ ਵਧੀਆ ਲੱਗਿਆ।